ਸਰ, ਬੀਤੇ ਦਿਨ ਡਾਕਟਰ ਧਰਮਵੀਰ ਗਾਂਧੀ ਦਾ ਇੱਕ ਬਿਆਨ ਆਇਆ ਸੀ ਹਲਕਾ ਇੰਚਾਰਜ ਨੂੰ ਲੈ ਕੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
Thank you Rinku ਜੀ, ਤੁਸੀਂ ਆਏ ਹੋ। ਸਤਿ ਸ਼੍ਰੀ ਅਕਾਲ ਤੁਹਾਡੇ ਵੇਖਣ ਵਾਲਿਆਂ ਸਰੋਤਿਆਂ ਨੂੰ। ਡਾਕਟਰ ਗਾਂਧੀ ਸਾਡੇ ਇੱਕ ਮੈਂਬਰ ਪਾਰਲੀਮੈਂਟੇਰੀਅਨ ਨੇ, ਕਾਂਗਰਸ ਦੇ ਬੜੇ ਸਿਰਕੱਢ ਨੇਤਾ ਨੇ। ਉਹਨਾਂ ਨੇ ਜੋ ਵੀ ਕਿਹਾ ਹੈ, ਬੜਾ ਸੋਚ ਸਮਝ ਕੇ ਕਿਹਾ ਹੈ ਔਰ ਉਹ ਵਾਜਬ ਹੈ। ਮੈਂ ਉਹਨਾਂ ਦੀ ਉਸ ਗੱਲ ਦੀ ਹਮਾਇਤ ਕਰਦਾ ਕਿਉਂਕਿ ਕਾਂਗਰਸ ਦੇ ਸਟਰਕਚਰ ਦੇ ਵਿੱਚ ਹਲਕਾ ਇੰਚਾਰਜ ਦਾ ਕੋਈ ਨਾਂ ਨਾਮੋ ਨਿਸ਼ਾਨ ਨਹੀਂ ਹੈਗਾ। ਯੈਸ, ਕੰਟੈਸਟਡ ਕੈਂਡੀਡੇਟਸ ਜਿਹੜੇ ਨੇ ਹਾਰ ਗਏ, ਜਿੱਤ ਗਏ, ਉਹਨਾਂ ਦੀ ਡਿਟੇਲਸ ਹੈਗੀ ਹੈ। ਔਰ ਅਹ, ਮੈਂ ਆ ਕੁਛ ਦਿਨ ਪਹਿਲਾਂ, ਜਦੋਂ ਦੋ ਤਿੰਨ ਦਿਨ ਪਹਿਲਾਂ ਕਾਂਗਰਸ ਭਵਨ ਚੰਡੀਗੜ੍ਹ ਵਿਖੇ ਸਾਡੀ ਇੱਕ ਮੀਟਿੰਗ ਹੋਈ ਸੀ ਤੇ ਉੱਥੇ ਅਹ, ਇਹ ਦੇਖਿਆ ਗਿਆ ਸੀਗਾ ਕਿ ਉੱਥੇ ਵੀ ਰਾਜਾ ਵੜਿੰਗ ਹੋਣਾਂ ਨੇ, ਜਿਹੜੇ ਸਾਡੇ ਪ੍ਰਧਾਨ ਜੀ ਨੇ, ਉਹਨਾਂ ਨੇ ਹਲਕਾ ਇੰਚਾਰਜ ਵਰਡ ਨਹੀਂ ਯੂਜ਼ ਕੀਤਾ, ਉਹਨਾਂ ਨੇ ਕੰਟੈਸਟਡ ਕੈਂਡੀਡੇਟ ਵਰਡ ਯੂਜ਼ ਕੀਤਾ ਸੀ। ਤੇ ਹੁਣ ਦਾ ਤੁਸੀਂ ਦੇਖੋਗੇ ਕਿ ਕਾਂਗਰਸ ਪਾਰਟੀ ਨੇ ਅਹ, ਤਰਨ ਤਾਰਨ ਤੋਂ ਇਲੈਕਸ਼ਨ ਵਾਸਤੇ ਕੈਂਡੀਡੇਟ ਅਨਾਉਂਸ ਕੀਤਾ ਹੈ। ਉਹਦੇ 'ਚ ਵੀ ਕੋਈ ਹਲਕਾ ਇੰਚਾਰਜ ਦੇ ਕਨਸੈਪਟ ਨਹੀਂ ਦੇਖਿਆ ਗਿਆ, ਜਿਹੜਾ ਬੈਸਟ ਕੈਂਡੀਡੇਟ ਹੈ ਉਹ ਦੇਖਿਆ ਗਿਆ। ਇਸ ਕਰਕੇ ਡਾਕਟਰ ਗਾਂਧੀ ਹੋਣਾਂ ਨੇ ਜਿਹੜੀ ਸਟੇਟਮੈਂਟ ਦਿੱਤੀ ਆ, ਉਹ ਉਹਨਾਂ ਨੇ ਗਰਾਊਂਡ ਰਿਐਲਿਟੀ, ਲੋਕਾਂ ਨਾਲ ਜੁੜੇ ਹੋਏ ਇਨਸਾਨ ਨੇ ਉਹ, ਪ੍ਰੋਫੈਸ਼ਨਲੀ ਵੀ ਬਤੌਰ ਡਾਕਟਰ ਵੀ ਉਹ ਲੋਕਾਂ ਨਾਲ ਜੁੜੇ ਨੇ ਤੇ ਪੋਲੀਟੀਕਲੀ ਵੀ ਜੁੜੇ ਨੇ। ਉਹਨਾਂ ਦਾ ਹੁਣ ਲੰਬਾ ਸਮਾਂ ਹੋ ਗਿਆ ਰਾਜਨੀਤੀ 'ਚ, ਕੋਈ ਨਵੇਂ ਨਹੀਂ ਹੈ। ਇਸ ਕਰਕੇ ਉਹਨਾਂ ਨੇ ਜੋ ਕਿਹਾ ਆ ਉਹ ਕਾਂਗਰਸ ਦੇ ਹੱਕ 'ਚ ਕਿਹਾ ਆ, ਪਾਰਟੀ ਦੀ ਬਿਹਤਰੀ ਵਾਸਤੇ ਕਿਹਾ ਆ, ਪਾਰਟੀ ਨੂੰ ਪਾਰਟੀ ਨੂੰ ਸਟਰੈਂਥਨ ਕਰਨ ਵਾਸਤੇ ਕਿਹਾ।
ਸਰ, ਇੱਕ ਤੁਸੀਂ ਕਾਫੀ ਦੇਰ ਤੋਂ ਹੀ ਅਫਸਰ ਰਹੇ ਹੋ ਨਾ, ਆਈਪੀਐਸ ਅਫਸਰ ਰਹੇ ਹੋ, ਤੁਹਾਡੀ ਛਵੀ ਅੱਛੀ ਛਵੀ, ਤੁਹਾਨੂੰ ਲੋਕ ਅੱਛੇ ਪਸੰਦ ਕਰਦੇ ਆ। ਜੇ ਤੁਹਾਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਤਾਂ ਤੁਸੀਂ ਕਿੱਦਾਂ ਦਾ ਮਹਿਸੂਸ?
ਦੇਖੋ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤੇ ਤਿਸ ਦੇ। ਮੈਂ ਪੁਲਿਸ ਅਫਸਰ ਦੇ ਤੌਰ ਤੇ, ਗਜ਼ਟਿਡ ਅਫਸਰ ਦੇ ਤੌਰ ਤੇ, ਆਈਪੀਐਸ ਅਫਸਰ ਦੇ ਤੌਰ ਤੇ ਨੌਕਰੀ ਕੀਤੀ ਆ ਵਾਹਿਗੁਰੂ ਦੀ ਕਿਰਪਾ ਸਦਕਾ, ਅਹ ਉਹਦੇ ਹੁਕਮ ਅੰਦਰ ਰਹਿ ਕੇ ਜੇ ਕੋਈ ਸੇਵਾ ਪਬਲਿਕ ਦੀ ਕਿਸੇ ਵੀ ਤਰੀਕੇ ਦੀ ਮਿਲਦੀ ਹੈ ਤੇ ਮੈਂ ਆਪਣੇ ਤਿੰਨ ਦਹਾਕੇ ਦੇ ਤਜਰਬੇ ਤੇ ਜਿਹੜੀ ਜ਼ਿੰਮੇਵਾਰੀ ਨਾਲ ਨੌਕਰੀ ਕੀਤੀ ਹੈ, ਉਂਝ ਹੀ ਸੇਵਾ ਵੀ, ਇਹ ਨੌਕਰੀ ਵੀ ਉਂਝ ਹੀ ਕਰੂੰਗਾ। ਬਟ ਪਟਿਆਲੇ 'ਚ ਕਿੱਥੇ ਸੇਵਾ ਕਰਨੀ ਹੈ, ਕਿਵੇਂ ਕਰਨੀ ਹੈ, ਤੇ high command command party plus ਲੋਕਾਂ ਦੇ ਪਿਆਰ ਦੀ ਗੱਲ ਹੈ। ਜੇ ਲੋਕਾਂ ਨੂੰ ਲੱਗੇਗਾ ਕਿ ਅਸੀਂ ਵਾਜਬ ਹਾਂ, ਅਸੀਂ ਇਸ ਇੰਨੀ ਸ਼ੋਹਰਤ, ਇੰਨੀ ਕਮਾਲ, ਇੰਨਾ ਦਿਮਾਗ, ਇੰਨੀ ਖੂਬੀ ਰੱਖਦੇ ਹਾਂ ਕਿ ਉਹਨਾਂ ਨੂੰ ਪਸੰਦ ਆਏ ਤੇ ਅਸੀਂ ਉਹਨਾਂ ਦੇ ਹਾਂ, ਤੇ ਫੇਰ ਹੀ ਇਹ ਗੱਲ ਹੋ ਸਕਦੀ ਹੈ। ਲੇਕਿਨ ਇੱਕ ਗੱਲ ਮੈਂ ਕਹਿ ਸਕਦਾ ਕਿ ਮੈਂ ਨੇਕ ਨੀਅਤੀ ਨਾਲ ਜਿੱਥੇ ਵੀ ਸੇਵਾ ਦਾ ਮੌਕਾ ਮਿਲੇਗਾ, ਨੇਕ ਨੀਅਤੀ ਨਾਲ ਕੰਮ ਕਰੂੰਗਾ, ਤਾਂ ਕਰਕੇ ਲੋਕਾਂ ਨੂੰ ਇੱਕ ਵਾਰੀ ਯਾਦ ਰਹੇ ਕਿ ਹਾਂ, ਅਹ ਜਿਹੜੇ ਕਿਸੇ ਇਨਸਾਨ ਨੂੰ ਸੇਵਾ ਮਿਲੀ ਆ, ਉਹਨੇ ਕਿਵੇਂ ਨਿਭਾਈ।